ਲਗਾਤਾਰ ਪੰਜਾਬ ਦੇ ਨੌਜਵਾਨ ਕੈਨੇਡਾ ਵੱਲ ਜਾਣ ਦਾ ਰੁਖ ਕਰਦੇ ਨੇ, ਪਰ ਬੀਤੇ ਦਿਨਾਂ ਦੀ ਗੱਲ ਕਰੀਏ, ਕੈਨੇਡਾ ਦੇ ਵਿੱਚ ਬੇਰੁਜ਼ਗਾਰੀ ਜਿਹੜੀ ਹੈ ਲਗਾਤਾਰ ਵੱਧਦੀ ਜਾ ਰਹੀ ਹੈ ਤੇ ਖਾਸ ਕਰਕੇ ਹੁਣ ਜਿਹੜੇ ਲੋਕ ਭਾਰਤ ਦੇ ਕਿਸੇ ਵੀ ਹਿੱਸੇ ਤੋਂ ਕੈਨੇਡਾ ਵਿੱਚ ਜਾਂਦੇ ਨੇ ਵਰਕ ਪਰਮਿਟ ਵੀਜ਼ਾ ਲੈ ਕੇ, ਹੁਣ ਉਹ ਕਿਤੇ ਨਾ ਕਿਤੇ ਚਿੰਤਾ ਵਿੱਚ ਨੇ, ਕਿਉਂਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ। ਕੀ ਟਵੀਟ ਹੈ, ਉਸ ਦਾ ਕਿੰਨਾ ਕੁ ਅਸਰ ਪੈਣ ਵਾਲਾ ਵਰਕ ਪਰਮਿਟ ਵੀਜ਼ਾ ਜਿਹੜੇ ਲੈ ਕੇ ਜਾਂਦੇ ਜਿਹੜੇ ਬੱਚੇ ਨੇ ਆਮ, ਕੀ ਉਸ ਦਾ ਅਸਰ ਪੈਣ ਵਾਲਾ? ਇਸੇ ਮੁੱਦੇ ਨੂੰ ਲੈ ਕੇ ਅਸੀਂ ਗੱਲਬਾਤ ਕਰਾਂਗੇ। ਇਮੀਗ੍ਰੇਸ਼ਨ ਮਾਹਿਰ ਵਿਕਰਮ ਝਬਾਲ ਜੀ ਸਾਡੇ ਨਾਲ ਨੇ। ਸਰ, ਲਗਾਤਾਰ ਕੈਨੇਡਾ ਦੀ ਗੱਲ ਕਰੀ, ਜੋ ਹਾਲਾਤ ਪਹਿਲੇ ਸੀਗੇ ਉਹ ਹੁਣ ਨਹੀਂ ਰਹੇ, ਤੇ ਹੁਣ ਇੱਕ ਨਵਾਂ ਟਵੀਟ ਕੀਤਾ ਗਿਆ, ਐਕਸ ਕੀਤਾ ਗਿਆ ਨੇ ਰਾਸ਼ਟਰ ਪ੍ਰਧਾਨ ਮੰਤਰੀ ਦੇ ਵੱਲੋਂ, ਜਸਟਿਨ ਟਰੂਡੋ ਦੇ ਵੱਲੋਂ। ਉਹ ਕੀ ਟਵੀਟ ਆ ਤੇ ਕੀ ਉਸ ਦਾ ਅਸਰ ਪੈਣ ਵਾਲਾ ਵਾ ਬੱਚਿਆਂ ਦੇ ਜਾਂ ਜਿਹੜੇ ਵਰਕ ਪਰਮਿਟ ਲੈ ਕੇ ਜਾਂਦੇ ਨੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਸਰ, ਜਿਹੜਾ ਰੀਸੈਂਟ ਜਿਹੜਾ ਵਾ ਜਸਟਿਨ ਟਰੂਡੋ ਪ੍ਰਧਾਨ ਮੰਤਰੀ ਕੈਨੇਡਾ ਨੇ ਟਵੀਟ ਕੀਤਾ ਹੈ, ਬੇਸਿਕਲੀ ਉਹ ਟੈਂਪਰੇਰੀ ਫੋਰਨ ਵਰਕਰਸ ਨੂੰ ਲੈ ਕੇ ਹੈ। ਇਹਦੇ ਵਿੱਚ ਕੀ ਹੁੰਦਾ ਹੈ ਕਿ ਇੱਕ ਐਲ ਐਮ I system ਚੱਲਦਾ ਜਿਹਦੇ ਵਿੱਚ ਬਾਹਰ ਦੀਆਂ ਜਿਹੜੇ ਬਿਜ਼ਨਸ ਨੇ ਉਹ ਇੰਟਰਨੈਸ਼ਨਲ ਫੋਰਨ ਟੈਂਪਰੇਰੀ ਵਰਕਰਸ ਨੂੰ ਹਾਇਰ ਕਰਦੇ ਸੀ। ਉਹਦੇ ਵਿੱਚ ਉਹਨਾਂ ਦਾ ਸ਼ੋਸ਼ਣ ਕੀਤਾ ਜਾਂਦਾ ਸੀ, ਉਹਨਾਂ ਨੂੰ ਲੋ ਵੇਜਿਸ ਜਿਹੜੇ ਦਿੱਤੇ ਜਾਂਦੇ ਸੀ ਐਂਡ ਉਹਨਾਂ ਦੇ ਨਾਲ ਫੇਕ ਕਮਿਟਮੈਂਟਸ ਕੀਤੀਆਂ ਜਾਂਦੀਆਂ ਸੀ ਕਿ ਅਸੀਂ ਤੁਹਾਨੂੰ ਜਿਹੜਾ ਅੱਗੇ ਪੀ ਆਰ ਵੀ ਕਰਵਾ ਕੇ ਦੇਵਾਂਗੇ। ਸੋ ਇਹਨਾਂ ਚੀਜ਼ਾਂ ਨੂੰ ਟੈਕਲ ਕਰਨ ਦੀ ਉੱਥੋਂ ਦੀ ਗੌਰਮੈਂਟ ਨੇ ਸਖਤੀ ਕਰਤੀ ਹੈ। ਉੱਥੋਂ ਦੇ ਜਿਹੜੇ ਮੇਜਰ ਸੈਕਟਰ ਸੀ ਉਹਨਾਂ ਦੇ ਵਿੱਚੋਂ ਉਹਨਾਂ ਨੇ ਟੈਂਪਰੇਰੀ ਫੋਰਨ ਜਿਹੜੇ ਵਰਕਰਸ ਨੇ ਉਹਨਾਂ ਨੂੰ ਰਿਮੂਵ ਕਰਤਾ। ਕੁਝ ਕੁ ਸੈਕਟਰ ਨੇ ਜਿਹੜੇ ਉਹਨਾਂ ਨੇ ਵਿੱਚ ਰਹਿਣ ਦਿੱਤੇ ਨੇ, ਜਿਵੇਂ ਹੈਲਥ ਸੈਕਟਰ ਹੈ, ਐਗਰੀਕਲਚਰ ਸੈਕਟਰ ਹੈ, ਫੂਡ ਸੈਕਟਰ ਹੈ। ਉਹਦੇ ਵਿੱਚ ਪਹਿਲਾਂ ਦੀ ਤਰ੍ਹਾਂ ਹੀ ਤੁਸੀਂ ਟੈਂਪਰੇਰੀ ਫੋਰਨ ਵਰਕਰਸ ਨੂੰ ਹਾਇਰ ਕਰ ਸਕਦੇ ਹੋ, ਲੇਕਿਨ ਬਾਕੀ ਜਿਹੜੇ ਸੈਕਟਰਸ ਨੇ ਉਹਦੇ ਵਿੱਚ ਉਹਨਾਂ ਨੇ ਟੈਂਪਰੇਰੀ ਫੋਰਨ ਵਰਕਰਸ ਦੀ ਜਿਹੜੀ ਆ ਉਹ ਉਹਦੇ ਵਿੱਚ ਕੈਪਿੰਗ ਕਰਤੀ ਹੈ।
ਸਰ, ਵੱਡੀ ਤਾਦਾਦ ਤੇ ਜਿਹੜੇ ਭਾਰਤ ਤੋਂ ਲੋਕ ਆ, ਖਾਸ ਕਰਕੇ ਪੰਜਾਬ ਦੇ ਲੋਕ ਆ, ਵਰਕ ਪਰਮਿਟ ਵੀਜ਼ਾ ਲੈ ਕੇ ਜਾਂਦੇ, ਲੱਗਦਾ ਕਿ ਉਹ ਜਿਹੜੇ ਹੁਣ ਵਰਕ ਪਰਮਿਟ ਵੀਜ਼ਾ ਦੀ ਗਿਣਤੀ ਹੈ, ਲੋਕਾਂ ਦਾ ਜਿਹੜਾ ਇੰਟਰਸਟ ਹੈਗਾ ਬਾਹਰ ਜਾ ਕੇ ਵਰਕ ਪਰਮਿਟ ਵੀਜ਼ਾ ਲੈ ਕੇ, ਉਹ ਇਸ ਦੇ ਨਾਲ ਘਟੂਗੀ?
ਬਿਲਕੁਲ ਘਟੇਗੀ ਜੀ। ਇਹਦੇ ਨਾਲ ਜਿਹੜਾ ਉਹ ਸਰਕਾਰ ਦਾ ਉਹਨਾਂ ਦਾ ਬਹੁਤ ਵਧੀਆ ਫੈਸਲਾ। ਇਹਦੇ ਨਾਲ ਜਿਹੜੀ ਪੰਜਾਬ ਦੇ ਵਿੱਚ ਇੱਕ ਠੱਗੀ ਦਾ ਸਕੈਂਡਲ ਵੀ ਚੱਲ ਰਿਹਾ ਸੀ ਕਿ ਵਰਕ ਪਰਮਿਟ ਦੇ ਨਾਂ ਦੇ ਉੱਤੇ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਠੱਗ ਕੇ ਉੱਥੇ ਜਾ ਕੇ ਜਿਹੜਾ ਤੁਸੀਂ ਕਹਿੰਦੇ ਸੀ ਅਸੀਂ ਤੁਹਾਨੂੰ ਨੌਕਰੀਆਂ ਦਵਾਵਾਂਗੇ, ਅਸੀਂ ਇੱਦਾਂ ਕਰਾਂਗੇ, ਜਿਹੜੇ ਏਜੰਟਸ ਇੱਥੇ ਫੇਕ ਕਮਿਟਮੈਂਟ ਕਰਦੇ ਕਿ ਉਹਦਾ ਵੀ ਬਹੁਤ ਅਸਰ ਪਏਗਾ। ਹੁਣ ਤੁਸੀਂ ਜਾਓਗੇ ਜੇ ਜਿਹੜੇ ਸੈਕਟਰਸ ਦੇ ਵਿੱਚ ਉੱਥੇ ਰਿਕੁਆਇਰਮੈਂਟ ਹੈ ਕੰਮ ਦੀ, ਨਰਸਿੰਗ ਦੇ ਵਿੱਚ ਹੈ, ਐਗਰੀਕਲਚਰ ਦੇ ਵਿੱਚ ਹੈ, ਫਿਸ਼ਿੰਗ ਸੈਕਟਰ ਦੇ ਵਿੱਚ ਹੈ, ਫੂਡ ਸੈਕਟਰ ਦੇ ਵਿੱਚ ਹੈ, ਉਹਨਾਂ ਦੇ ਵਿੱਚ ਤੁਸੀਂ ਵਰਕ ਪਰਮਿਟ 'ਤੇ ਜਾਓਗੇ, ਤੁਹਾਡੇ ਕੋਲ ਜੇ ਸਕਿੱਲਸ ਨੇ, ਜਿੱਦਾਂ ਜੇ ਕੋਈ ਇੱਥੇ ਬੀ ਐਸ ਸੀ ਨਰਸਿੰਗ ਕੀਤੀ ਹੈ, ਉਹਨੂੰ ਨਰਸਿੰਗ ਦਾ ਐਕਸਪੀਰੀਅੰਸ ਹੈ, ਉਹ ਇੱਥੋਂ ਨਰਸਿੰਗ ਦਾ ਵਰਕ ਪਰਮਿਟ ਲੈ ਕੇ ਜਾ ਸਕਦੇ ਨੇ, ਉੱਥੇ ਜਾ ਕੇ ਐਜ਼ ਅ ਨਰਸ ਜਾਂ ਕੋਈ ਜੋਬ ਕਰ ਸਕਦੇ ਨੇ। ਐਗਰੀਕਲਚਰ ਜਿਹਨੂੰ ਆਉਂਦੀ ਹੈ, ਉੱਥੇ ਜਾ ਕੇ ਐਗਰੀਕਲਚਰ ਦੇ ਬੇਸਿਸ ਦੇ ਉੱਤੇ ਉਹ ਵਰਕ ਪਰਮਿਟ ਲੈ ਸਕਦੇ ਨੇ। ਬਾਕੀ ਜਿੱਦਾਂ ਉੱਥੇ ਚਲੇ ਜਾਂਦੇ ਸੀ, ਆਫਿਸ ਐਡਮਿਨ ਹੋ ਗਿਆ ਜਾਂ ਕੋਈ ਮੈਨੇਜਮੈਂਟ ਦੀਆਂ ਜੋਬਸ ਜਿਹੜੀਆਂ ਫੇਕ ਜੋਬਸ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਕੀ ਹੁੰਦਾ ਸੀ ਕਿ ਉੱਥੋਂ ਦੀ ਕੰਪਨੀਜ਼, ਐਲ ਐਮ I ਇੱਕ ਸਿਸਟਮ ਹੁੰਦਾ, ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਹੁੰਦਾ ਕਿ ਬਿਜ਼ਨਸ ਜਿਹੜੇ ਓਨਰਸ ਨੇ ਉਹਨਾਂ ਨੂੰ ਬੰਦੇ ਚਾਹੀਦੇ ਹੁੰਦੇ ਨੇ, ਵਰਕਰਸ ਜਿਹੜੇ ਨੇ, ਸੋ ਉਹ ਲੋਕਲਸ ਨੂੰ ਨਹੀਂ ਹਾਇਰ ਕਰਦੇ ਸੀ। ਸੋ ਕਹਿੰਦੇ ਸੀ ਅਸੀਂ ਇੰਟਰਨੈਸ਼ਨਲ ਹਾਇਰਿੰਗ ਕਰਾਂਗੇ। ਇੰਟਰਨੈਸ਼ਨਲ ਦੇ ਵਿੱਚ ਫਿਰ ਉਹ ਇੱਕ ਸਕੈਂਡਲ ਸ਼ੁਰੂ ਹੁੰਦਾ ਸੀ।
ਉਹਦਾ ਕੀ ਹੁੰਦਾ ਸੀ, ਮੈਂ ਤੁਹਾਨੂੰ ਕੰਮ ਦੇਣਾ, ਮੈਂ ਤੁਹਾਨੂੰ ਐਲ ਐਮ I ਦੇਣੀ, ਉਹਦੀ ਕੋਸਟਿੰਗ ਟਵੰਟੀ ਥਾਊਸੈਂਡ ਡਾਲਰ ਤੋਂ ਸਟਾਰਟ ਹੋ ਕੇ ਸੱਠ ਹਜ਼ਾਰ ਡਾਲਰ ਤੱਕ ਜਿਹੜੇ ਉਹ ਚਾਰਜ ਕਰ ਲੈਂਦੇ ਸੀ। ਐਂਡ ਇਹ ਜਿਹੜਾ ਸਕੈਂਡਲ ਉਹਨਾਂ ਦੇ ਧਿਆਨ ਦੇ ਵਿੱਚ ਆਇਆ, ਉਹਨੂੰ ਉਹਨਾਂ ਨੇ ਰੋਕਣ ਲਈ ਜਿਹੜਾ ਇਹ ਸਟੈਪਸ ਲਏ। ਪਹਿਲਾਂ ਵੀ ਉੱਥੋਂ ਦੀ ਸਰਕਾਰ ਨੇ ਬਹੁਤ ਵਧੀਆ ਸਟੈਪ ਲਿਆ ਕਿ ਜਿਹੜਾ ਸਟੂਡੈਂਟਸ ਦੀ ਕੈਪਿੰਗ ਕਰਤੀ ਸੀ ਉਹਨਾਂ ਨੇ। ਪ੍ਰਾਈਵੇਟ ਕਾਲਜ ਖੁੱਲ੍ਹੇ ਸੀ, ਦੁਕਾਨਾਂ ਸੀ, ਬੱਚੇ ਜਾਂਦੇ ਸੀ, ਪੜ੍ਹਦੇ ਨਹੀਂ ਸੀ, ਉਹਨਾਂ ਨੂੰ ਵਰਕ ਪਰਮਿਟ ਨਹੀਂ ਸੀ ਮਿਲਦਾ, ਉਹਨਾਂ ਨੇ ਸਾਰੇ ਕਾਲਜਿਸ ਉਹ ਬੰਦ ਕਰਤੇ। ਸੋ ਇਹ ਉੱਥੋਂ ਦੀ ਸਰਕਾਰ ਦਾ ਬਹੁਤ ਵਧੀਆ ਕਦਮ ਹੈ, ਜਿਹਦੇ ਨਾਲ ਲੋਕ ਜਿਹੜੇ ਘੱਟ ਠੱਗੀ ਦੇ ਸ਼ਿਕਾਰ ਹੋਣਗੇ।
ਸੋ ਇੱਕ ਇਹ ਵੀ ਕਿਹਾ ਗਿਆ ਉਸ ਟਵੀਟ ਦੇ ਵਿੱਚ ਕਿ ਜਿਹੜੇ ਕੈਨੇਡਾ ਦੇ ਜਿਹਨਾਂ ਕੋਲ ਸਿਟੀਜ਼ਨਸ਼ਿਪ ਆ, ਉਹ ਉੱਥੇ ਇਨਵੈਸਟ ਕਰਨ ਅਤੇ ਆਪਣੇ ਲੋਕਾਂ ਨੂੰ ਹੁਣ ਰੋਜ਼ਗਾਰ ਮਿਲੇਗਾ ਉਸ ਦਾ, ਅਤੇ ਕਿਤੇ ਨਾ ਕਿਤੇ ਉਸ ਦਾ ਜਿਹੜਾ ਅਸਰ, ਜਿਹੜੇ ਵੱਡੀ ਤਾਦਾਦ 'ਤੇ ਬੱਚੇ ਵੀ ਜਾਂਦੇ ਨੇ, ਉਸ ਦਾ ਅਸਰ ਉਹਨਾਂ 'ਤੇ ਤਾਂ ਨਹੀਂ ਕਿਤੇ ਪਊਗਾ?
ਸਰ ਦੇਖੋ, ਜਿਹੜਾ ਉਹਨਾਂ ਨੇ ਕਿਹਾ ਕਿ ਲੋਕਲਸ ਨੂੰ ਕਰੋ, ਉਹਦੇ ਵਿੱਚ ਇਹ ਹੈ ਕਿ ਉਹਨਾਂ ਨੇ ਇੱਕ ਉੱਥੇ ਕਰਤਾ ਸਿਸਟਮ ਕਿ ਤੁਹਾਡਾ ਬਿਜ਼ਨਸ ਦੇ ਵਿੱਚ ਦਸ ਪਰਸੈਂਟ ਤੋਂ ਵੱਧ ਟੈਂਪਰੇਰੀ ਫੋਰਨ ਵਰਕਰਸ ਨਹੀਂ ਹੋਣੇ ਚਾਹੀਦੇ। ਲੈਟਸ ਸੇ ਕਿ ਜੇ ਮੇਰੇ ਕੋਲ ਪੰਜਾਹ ਬੰਦੇ ਕੰਮ ਕਰਦੇ ਨੇ ਤੇ ਮੈਂ ਪੰਜ ਬੰਦਿਆਂ ਤੋਂ ਜ਼ਿਆਦਾ ਬਾਹਰੋਂ ਵਰਕਰ ਨਹੀਂ ਹਾਇਰ ਕਰ ਸਕਦਾ, ਬਾਕੀ ਜਿਹੜੇ ਫੋਰਟੀ ਫਾਈਵ ਨੇ ਉਹ ਮੈਨੂੰ ਲੋਕਲ ਹੀ ਹਾਇਰ ਕਰਨੇ। ਸੋ ਉੱਥੇ ਅਨਇੰਪਲੋਇਮੈਂਟ ਜਿਹੜੇ ਵੱਧ ਰਹੀ ਸੀ, ਉਸ ਨੂੰ ਵੀ ਟੈਕਲ ਕਰਨ ਲਈ ਇਹਨਾਂ ਨੇ ਕੀਤਾ। ਉਹਦੇ ਨਾਲ ਜਿਹੜੇ ਆਪਣੇ ਸਟੂਡੈਂਟਸ ਨੇ ਉਹਨਾਂ ਦੇ ਉੱਤੇ ਕੋਈ ਫਰਕ ਨਹੀਂ ਹੈ, ਉਹਨਾਂ ਨੂੰ ਬੈਨੀਫਿਟ ਨੇ। ਜਿਹੜੇ ਸਟੂਡੈਂਟਸ ਉੱਥੇ ਪੜ੍ਹ ਕੇ ਵਰਕ ਪਰਮਿਟ ਦੇ ਉੱਤੇ ਨੇ, ਉਹਨਾਂ ਨੂੰ ਜੋਬਸ ਜਿਹੜੀਆਂ ਉਹ ਜ਼ਿਆਦਾ ਮਿਲਣਗੀਆਂ ਐਂਡ ਉਹ ਫਰਦਰ ਪੀ ਆਰ ਲਈ ਵੀ ਉਹਨਾਂ ਦਾ ਜਿਹੜਾ ਈਜ਼ੀ ਹੋ ਜਾਏਗਾ। ਸਟੂਡੈਂਟਸ ਇਹਦੇ ਨਾਲ ਪੈਨਿਕ ਨਹੀਂ ਕਰਨ। ਸਟੂਡੈਂਟ ਜਿਹੜੇ ਪਲੱਸ ਟੂ ਕਰਨ ਤੋਂ ਬਾਅਦ ਜਾਂ ਬੈਚਲਰ ਕਰਨ ਤੋਂ ਬਾਅਦ ਜਾ ਰਹੇ ਨੇ, ਉਹਨਾਂ ਨੂੰ ਪਹਿਲੇ ਦੀ ਤਰ੍ਹਾਂ ਪੜ੍ਹਾਈ ਤੋਂ ਬਾਅਦ ਜਿਹੜਾ ਤਿੰਨ ਸਾਲ ਦਾ ਵਰਕ ਪਰਮਿਟ ਉਹ ਬਿਲਕੁਲ ਮਿਲਦਾ ਰਹੇਗਾ ਉਹਦੇ ਵਿੱਚ।
ਲਗਾਤਾਰ ਬੱਚੇ ਘਬਰਾਏ ਹੋਣਗੇ, ਤੁਹਾਨੂੰ ਫੋਨ ਕਰ ਰਹੇ ਨੇ, ਕੀ ਪ੍ਰਤੀਕਿਰਿਆ ਪੇਸ਼ ਕਰਨ, ਕੀ ਉਹਨਾਂ ਦੀ ਫਸਟ ਰਿਐਕਸ਼ਨ ਹੈ ਇਸ ਪੂਰੇ ਐਕਸ ਹੈਂਡਲ 'ਤੇ ਟਵੀਟ ਪੋਸਟ ਕੀਤਾ ਗਿਆ ਪ੍ਰਧਾਨ ਮੰਤਰੀ?
ਦੇਖੋ, ਜਿਹੜੇ ਲੋਕਲਸ ਜਾਂਦੇ ਸੀ ਵਰਕ ਪਰਮਿਟ ਦੇ ਉੱਤੇ, ਉਹਨਾਂ ਨੂੰ ਇਹਦਾ ਫਰਕ ਪਏਗਾ। ਜਿਹੜੇ ਸਟੂਡੈਂਟਸ ਪੜ੍ਹਨ ਜਾਂਦੇ ਸੀ, ਉਹਨਾਂ ਨੂੰ ਇਹਦਾ ਕੋਈ ਫਰਕ ਨਹੀਂ ਪਏਗਾ। ਜਿਨ੍ਹਾਂ ਨੇ ਆਪਣੀਆਂ ਕੋਈ ਵਰਕ ਪਰਮਿਟ ਦੀਆਂ ਫਾਈਲਸ ਲਗਾਈਆਂ ਨੇ, ਉਹ ਆਪਣਾ ਜਿਹੜਾ ਫਰਦਰ ਅੱਗੇ ਦੇਖ ਕੇ ਚੱਲਣ, ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਪੈਸੇ ਜਿਹੜੇ ਲੱਗ ਜਾਂਦੇ ਨੇ, ਉਹਨਾਂ ਦਾ ਪੈਸਾ ਕਿਤੇ ਨਾ ਕਿਤੇ ਜਿਹੜਾ ਉਹ ਡੁੱਬਣ ਦਾ ਡਰ ਹੋ ਸਕਦਾ ਇਹਦੇ ਵਿੱਚ। Thank you.
ਬਿਲਕੁਲ, ਜਿਹੜਾ ਐਕਸ ਹੈਂਡਲ ਦੇ ਵਿੱਚ ਪੋਸਟ ਕੀਤਾ ਗਿਆ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ, ਉਸ ਦਾ ਕਿਤੇ ਨਾ ਕਿਤੇ ਅਸਰ ਵਰਕ ਪਰਮਿਟ ਜਿਹੜੇ ਲੈ ਲੋਕ ਲੈ ਕੇ ਜਾਂਦੇ ਨੇ ਵੀਜ਼ਾ, ਉਸ ਦਾ ਪਏਗਾ ਕਿਤੇ ਨਾ ਕਿਤੇ। ਅਸੀਂ ਉਸੇ ਮੁੱਦੇ ਲੈ ਕੇ ਗੱਲਬਾਤ ਕੀਤੀ ਸੀ ਵਿਕਰਮ ਚੌਪਾਲ ਜੀ ਦੇ ਨਾਲ, ਜੋ ਕਿ ਇਮੀਗ੍ਰੇਸ਼ਨ ਮਾਹਿਰ। ਉਹਨਾਂ ਨੇ ਕਿਹਾ ਕਿ ਵੱਡੀ ਤਾਦਾਦ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਵਰਕ ਪਰਮਿਟ ਵੀਜ਼ੇ ਨੂੰ ਲੈ ਕੇ ਠੱਗੀ ਵੱਜਦੀ ਸੀਗੀ, ਇਸ ਨਾਲ ਵਰਕ ਪਰਮਿਟ ਵੀਜ਼ੇ ਆ ਉਹ ਵੀ ਘੱਟ ਲੱਗਣਗੇ, ਠੱਗੀ ਜਿਹੜੇ ਲੋਕ ਆ, ਜਿਹੜੇ ਭੋਲੇ ਭਾਲੇ ਠੱਗੀ ਲੋਕ ਸ਼ਿਕਾਰ ਹੁੰਦੇ ਸੀ, ਉਹ ਵੀ ਨਹੀਂ ਹੋਣਗੇ। ਬਾਕੀ ਜਿਹੜੇ ਸਟੂਡੈਂਟ ਆ, ਕਿਉਂਕਿ ਵੱਡੀ ਤਾਦਾਦ 'ਤੇ ਪੰਜਾਬ ਦੇ ਸਟੂਡੈਂਟ ਕੈਨੇਡਾ ਜਾਂਦੇ ਨੇ ਪੜ੍ਹਨ ਦੇ ਲਈ, ਰੋਜ਼ਗਾਰ ਕਮਾਉਣ ਦੇ ਲਈ, ਇਸ ਐਕਸ ਹੈਂਡਲ ਦੇ ਪੋਸਟ ਦੇ ਰਾਹੀਂ ਬੱਚਿਆਂ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਅਸਰ ਨਹੀਂ ਪਵੇਗਾ। ਕੈਮਰਾਮੈਨ ਦਲੀਪ ਦੇ ਨਾਲ ਭਰਤ ਸ਼ਰਮਾ, ਜ਼ੀ ਮੀਡੀਆ, ਅੰਮ੍ਰਿਤਸਰ।